ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਸਾਰੀਆਂ ਹੱਦਾਂ ਤੋਂ ਉਸ ਵੇਲੇ ਟੱਪ ਗਈਆਂ ਜਦੋਂ ਸਿੱਖਿਆ ਦੇ ਮੰਦਰ ਯਾਨੀ ਕਿ ਸਕੂਲ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਨਾਮਰਾ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਦੇ ਨੇੜਲੇ ਪਿੰਡ ਲੱਖੂਵਾਲ ਦਾ ਜਿੱਥੇ ਚੋਰਾ ਦੇ ਵੱਲੋਂ ਪਿੰਡ ਦੀ ਸਰਕਾਰੀ ਸਕੂਲ ਤੇ ਪਿੰਡ ਦੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਦੱਸਦੇ ਇਹ ਕਿ ਇੱਥੇ ਜਿਹੜੇ ਸਕੂਲ ਦੇ ਅੰਦਰ ਦਾਖਲ ਹੋਏ ਚੋਰ ਲੈਬ ਜਿੰਦਰੇ ਤੋੜ ਕੇ ਇਥੋਂ ਸਮਾਨ ਚੋਰੀ ਕਰਕੇ ਚਲੇ ਗਏ ਨੇ ਤੇ ਦੂਜੇ ਪਾਸੇ ਗੁਰੂ ਘਰ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਗੋਲਕ ਦੇ ਵਿੱਚੋਂ ਪੈਸੇ ਚੋਰੀ ਕੀਤੇ ਗਏ ਨਾਲੇ ਕਿ ਤਸਵੀਰਾਂ ਸੀਸੀਟੀਵੀ ਕੈਮਰਾ ਚ ਕੈਦ ਹੋਈਆਂ ਨੇ ਗੁਰੂ ਘਰ ਤੋਂ ਵਿੱਚੋਂ ਇਨਵਰਟਰ ਵੀ ਚੋਰੀ ਕਰ ਲਿਆ ਗਿਆ ਤੇ ਉਧਰ ਪੁਲਿਸ ਪ੍ਰਸ਼ਾਸਨ ਤੋਂ ਹੁਣ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਇਹ ਜੋ ਤਕਨੋਲੋਜੀ ਹੈ ਇਹ ਪਿੰਡ ਲਖੂਵਾਲ ਦੇ ਵਿੱਚ ਹੋਈ ਹੈ ਜਦੋਂ ਮੈਂ ਸਵੇਰੇ ਸਵੇਰ ਉਠਿਆ ਤਾਂ ਮੈਨੂੰ ਆਪਣੇ ਹੈਡਮਾਸਟਰ ਸਾਹਿਬ ਇਹਨਾਂ ਦਾ ਫੋਨ ਆਇਆ ਸੀਗਾ ਕਿ ਪਿੰਡ ਦੇ ਵਿੱਚ ਜਿਹੜਾ ਇਹ ਕੰਮ ਹੋਇਆ ਫਿਰ ਮੈਂ ਇੱਥੇ ਮੌਕਾ ਦੇਖਣ ਆਇਆ ਸੀਗਾ ਤਾਂ ਆ ਕੇ ਦੇਖਿਆ ਕਿ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਇਧਰੋਂ ਜਿਹੜੇ ਚੋਰ ਤੰਦ ਤੋੜ ਕੇ ਅੰਦਰ ਵੜੇ ਨੇ ਇਹਨਾਂ ਦੇ ਇਥੋਂ 5 ਪੀਸੀ ਤੇ ਕੁਝ ਹੋਰ ਲੋੜੀਂਦਾ ਸਮਾਨ ਜਿਹੜਾ ਕਿ ਸਿੱਖਿਆ ਲਈ ਜ਼ਰੂਰੀ ਹੈ ਬੱਚਿਆਂ ਲਈ ਉਹ ਜਿਹੜਾ ਇਥੋਂ ਚੋਰਾਇਆ ਗਿਆ ਵਾ ਨਹੀਂ ਸਰ ਅਜੀ ਇਸ ਤਰ੍ਹਾਂ ਕੁਝ ਨਹੀਂ ਕਿਹਾ ਜਾ ਸਕਦਾ ਅਜੇ ਤਸਵੀਰ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਕੋਲ ਕਿ ਉਹ ਜੜਿਆ ਮੰਨ ਲਓ ਕਿ ਇਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਅ ਕਰੇ। ਹਾਂ ਜੀ ਇਸ ਸਕੂਲ ਵਿੱਚ ਜਿਹੜਾ ਸਰਕਾਰ ਵੱਲੋਂ ਇੱਥੇ ਕੰਪੀਡਾਰ ਉਪਲਬਧ ਕਰਵਾਇਆ ਗਿਆ ਸੀਗਾ ਤੇ ਉਸ ਨਾਲ ਵੀ ਗੱਲਬਾਤ ਕੀਤੀ ਜਾਵੇਗੀ। ਅੱਗੋਂ ਦੇਖਦੇ ਹਾਂ ਕਿ ਉਹਦਾ ਜਵਾਬ ਕੀ ਹੋਵੇਗਾ। ਪੁਲਿਸ ਪ੍ਰਸ਼ਾਸਨ ਨੂੰ ਇਹ ਹੀ ਮੰਗ ਚਾਹੁੰਦੇ ਆ ਕਿ ਜੋ ਵੀ ਇਹ ਸਕੂਲਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵਾ ਇਹਦਾ ਜਿਹੜਾ ਵਾ ਸਮਾਨ ਜਿਹੜਾ ਵਾ ਚੋਰੀ ਕੀਤਾ ਜਾ ਰਿਹਾ ਵਾ ਉਸਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਵੇ ਤੇ ਜੋ ਵੀ ਇਹ ਬੰਦਾ ਜੇ ਕੋਈ ਫੜਿਆ ਜਾਂਦਾ ਵਾ ਉਸਦੇ ਖਿਲਾਫ ਜਿਹੜੀ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਆਉਣ ਵਾਲਾ ਬੱਚਿਆਂ ਦਾ ਭੁਇਠਿਆ ਉਹਦੇ ਨਾਲ ਖਲਵਾਟਾਂ ਹੋ ਚੁੱਕੀਆਂ ਸਰਕਾਰੀ ਹਾਈ ਸਕੂਲ ਲਖਵਾਲ ਤੋਂ ਇਚਾਰਜ ਤਰਜੀਤ ਸਿੰਘ ਸਾਡੇ ਸਕੂਲ ਜਿਹੜਾ ਕਿ ਨੂੰ ਸਵੇਰੇ ਪਤਾ ਲੱਗਾ ਕਿ ਕੋਈ ਜੇ ਚੋਰਾ ਨੇ ਸ਼ਰਾਰਤ ਕੀਤੀ ਹੈ ਅੱਗੇ ਚੋਰੀ ਕੀਤੀ ਹੈ ਬੇਨ ਗੇਟ ਸਾਡੇ ਦਾਖਲ ਹੋਏ ਉੱਥੇ ਜਿੰਦਰਾ ਤੋੜਿਆ ਗਿਆ ਹੈ ਉਸ ਤੋਂ ਬਾਅਦ ਇਹ ਤਦਾਦ ਬਾਬਾ ਚਾਰ ਪੰਜ ਜਾਣੇ ਦੀ ਲੱਗਦੀ ਇਕੱਲੇ ਦਾ ਕੰਮ ਨਹੀਂ ਹੈਗਾ ਉਹਨਾਂ ਆ ਗਏ 9 ਇੰਚੀ ਸਾਡੀ ਕੰਧ ਹੈ ਜੀ ਕੰਧ ਦਾ ਹਾਲ ਵੇਖੋ ਕਿ ਨੀ ਕੀ ਰਤ ਉਹ ਦਿਖਾ ਰਿਹਾ ਕੰਧ ਤੋੜ ਕੇ ਇਧਰ ਦੀ ਉਹਨਾਂ ਐਂਟਰ ਕੀਤਾ ਆ ਉਸ ਤੋਂ ਬਾਅਦ ਕੰਪਿਊਟਰ ਲੈਬ ਚ ਐਂਟਰ ਕੀਤੇ ਆ ਤੇ ਸਾਡਾ ਕਾਫੀ ਜਿਹੜਾ ਨੁਕਸਾਨ ਆ ਵੇਖੋ ਪੀਸੀ ਸਾਡੇ ਖਿਲਰੇ ਪਏ ਆ ਬੈਟਰੀ ਉਹਨਾਂ ਬਾਹਰ ਕੱਢ ਕੇ ਛੁੱਟੀਆਂ ਆ ਰੂਮ ਦੇ ਅੰਦਰ ਵੀ ਕਾਫੀ ਨੁਕਸਾਨ ਕੀਤਾ ਆ ਸਾਡੇ 5 ਕੰਪਿਊਟਰ ਸੁਮੇਤ ਸਭਾ ਜਿਹੜੇ ਆ ਉਹ ਚੋਰੀ ਕਰਕੇ ਲੈ ਗਏ ਆ ਨਾਲ ਸਾਡੇ ਕੰਪਿਊਟਰ ਲੈਬ ਚ ਇੱਕ ਇਨਵਰਟਰ ਲੱਗਾ ਸੀ ਬੈਟਰੀ ਆਹੀ ਉਹ ਵੀ ਲੈ ਗਏ ਆ ਜੀ ਇੱਕ ਸਾਡਾ ਸਪੀਕਰ ਸੀ ਜੀ ਸਾਊਂਡ ਸਿਸਟਮ ਉਹ ਵੀ ਲੈ ਗਏ ਆ ਚਾਰ ਨਵੇਂ ਪੱਖੇ ਲੈਂਦੇ ਸੀ ਉਹ ਵੀ ਲੈ ਗਏ ਆ ਨਾਲ ਟੂਟੀਆਂ ਸੀ ਥੋੜੀਆਂ ਪਈਆਂ ਦੋ ਬੈਟਰੀ ਪਈਆਂ ਯਾ ਯੂਪੀਐਸ ਦੇ ਉਹ ਵੀ ਲੈ ਗਏ ਆ ਉਸ ਤੋਂ ਬਾਅਦ ਸਾਡੇ ਸਰਕਾਰੀ ਰਿਕਾਰਡਾਂ ਨਾਲ ਵੀ ਛੇੜਛਾੜ ਕੀਤੀ ਗਈ ਆ ਅਲਮਾਰੀਆਂ ਦੀ ਤੋੜਪਨ ਕੀਤੀ ਗਈ ਆ ਨਾਲ ਇੱਕ ਸਾਡੇ ਇੰਗਲਿਸ਼ ਲੈਬ ਦੇ ਉਹਦੇ ਵਿੱਚੋਂ ਜਿੰਨੇ ਸਾਰੇ ਹੈੱਡਫੋਨ ਵਗੈਰਾ ਨਵੇਂ ਹੀ ਨਾਲ ਉਹਨਾਂ ਦੇ ਐਂਪਲੀਫਾਇਰ ਲੱਗਾ ਸੀ ਉਹ ਸਾਰੇ ਆ ਜੀ ਮਤਲਬ ਸਾਰਾ ਹੀ ਚੋਰੀ ਕਰਕੇ ਲੈ ਗਏ ਇਹ ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਚਾਰ ਪੰਜ ਸ਼ਰਾਰਤੀ ਅੰਸਰ ਅੰਦਰ ਐਂਟਰ ਕੀਤੇ ਆ ਜਿਨ੍ਹਾਂ ਦੇ ਨੇ ਸਕੂਲ ਨਾਲ ਇਹਨਾਂ ਨੁਕਸਾਨ ਕੀਤਾ ਆ ਆਓ ਤੁਹਾਨੂੰ ਅੰਦਰ ਕਬਰੇ ਦਾ ਹਾਲ ਦਿਖਾਈਏ ਸਾਡਾ ਸਾਰਾ ਰਿਕਾਰਡ ਜਿਹੜਾ ਹੈ ਸਾਰਾ ਹੀ ਉਰਟੈਸਨਸ ਕਰਕੇ ਸੁੱਟ ਗਿਆ ਦੇਖੋ ਉਸ ਪ੍ਰਸ਼ਾਸਨ ਦੇ ਲੋਕ ਮੰਗ ਕਰਦੇ ਆ ਕਿ ਸਾਡੇ ਨੂੰ ਇਨਸਾਫ ਦਿੱਤਾ ਜਾਵੇ ਸਰਕਾਰ ਵੱਲੋਂ ਬੜਾ ਕੁਝ ਕੀਤਾ ਜਾ ਰਿਹਾ ਹੈ ਸਰਕਾਰ ਸਰਕਾਰੀ ਸਕੂਲਾਂ ਦੇ ਵਿਕਾਸ ਲਈ ਉਹਨਾਂ ਨੂੰ ਤਾਂ ਚੰਗਣ ਵਾਸਤੇ ਬੜੇ ਆ ਜਿਹੜਾ ਸਮਾਨ ਪ੍ਰੋਵਾਈਡ ਕਰ ਰਹੀ ਹੈ ਪਰ ਜੇ ਇਹਦੀ ਸਾਵਧਾਨੀ ਨਹੀਂ ਨਹੀਂ ਚੰਗੀ ਤਰ੍ਹਾਂ ਕਰਾਂਗੇ ਤੇ ਫਿਰ ਇਹ ਮੁਸ਼ਕਲ ਹੈ ਜੀ ਹੁਣ ਪ੍ਰਸ਼ਾਸਨ ਦੇ ਕੀ ਹੋਵਾਂਗੇ ਕਰਦੇ ਵੀ ਜਿਹੜਾ ਵੀ ਇਹਦੇ ਨੇ ਜ਼ਿੰਮੇਵਾਰ ਆ ਉਹ ਸ਼ਰਾਰਤੀ ਅਨਸਰ ਨੂੰ ਫੜਿਆ ਜਾਵੇ ਉਹ ਸਜ਼ਾ دیਵਾਈ ਜਾਏ ਤੇ ਸਕੂਲ ਦੇ ਨਕਸ਼ਾ ਦੀ ਬਰਭਾਈ ਵੀ ਕੀਤੀ ਜਾਵੇ। ਮੇਰੇ 4:00 ਵਜ ਕੇ 40 ਮਿੰਟ ਤੇ ਇੱਥੇ ਪਹੁੰਚਾ। ਜਦੋਂ ਮੈਂ ਆ ਕੇ ਦੇਖਿਆ ਬਾਹਰਲਾ ਬੂਆ ਟੁਕਿਆ ਜੰਦਰਾ ਟੁੱਟਾ ਆਇਆ। ਥੱਲੇ ਪਿਆ ਆ। ਅੰਦਰਲਾ ਬੂਆ ਖੁੱਲਾ ਪਿਆ ਆ। ਮੈਂ ਅੰਦਰ ਲਈ ਬੰਜਾ ਮੈਂ ਦਵਾ ਦਵਾ ਜਾ ਕੇ ਇਹਨਾਂ ਨੂੰ 1000 ਕਰਮਸਰੂ ਦਾ ਕੇ ਦੱਸਿਆ। ਗੁਰਦਿਆਲ ਸਿੰਘ ਨੂੰ ਦੱਸਿਆ ਕਿ ਦੋ ਸੰਗਾਂ ਨੂੰ ਉਹ ਦੱਸਿਆ। ਫਿਰ ਰਹੀ ਇੱਥੇ ਆਇਆ ਆ ਕੇ ਅਸੀਂ ਬੱਤੀ-ਬੁੱਤੀ ਇਹਨਾਂ ਕਿਸ ਨੇ ਜਗਾਈ ਆ ਉਹ ਜਨਰੇਟਰ ਤੇ ਖਤਮ ਹੋ ਗਈ ਹੀ ਅੰਦਰ ਜਾ ਕੇ ਬਾਰੀ ਕੁਲੇ ਬੂਹੇ ਖੁੱਲੇ ਹਨ ਉਹ ਚ ਡੀਡੀ ਦਾ ਬਕਸਾ ਹੀ ਉਹ ਚੋਰੀ ਹੋਇਆ ਇੱਥੋਂ ਨਿਵੇਟਰ ਤੇ ਬੈਟਰੀ ਚੋਰੀ ਹੋਇਆ ਹੋਰ ਥੋੜਾ ਬੋਧਾ ਨੇ ਕੜਕਾ ਕੁਮਾਂਡਲਾ ਹੀ ਕਰ ਦਿੱਤੀ ਅਸੀਂ ਆ ਕੇ ਦੇਖਣ ਸੰਗ ਸਾਰੇ ਬੈਠਿਆ ਤੇ ਫਿਰ ਅਸੀਂ ਬਾਹਰ ਸੂਕੀ ਜਾ ਹਾਂਜੀ ਅਬਾ ਜੀਂ ਤਾਂ ਆਪ ਤੇ ਸਭੀ ਸਾਨੂੰ ਸਾਨੂੰ ਦੇਖੋ ਜੀ ਇਹ ਚਿਪ ਚੋਲ ਫੜੇ ਜਾਣੀ ਚਾਹੀਦੀ ਚੋਲ ਫੜੇ ਜਾਣੀ ਚਾਹੀਦੀ ਆ ਤੇ ਸਾਨੂੰ ਸਾਫ ਮਿਲ ਸਕੇ ਕਿ ਸਾਡਾ ਸਮਾਨ ਮਿਲ ਜਾਏ ਇਹ ਗੁਰਦਰ ਸਾਹਿਬ ਤੇ ਅੱਗੇ ਹੀ ਥੋੜਾ ਜਿਆ ਮਦਰ ਕੰਬਿਉਰੀ ਚੱਲਣ ਡਿਆ ਕੋਈ ਇਹਦੇ ਕੋ ਫੜੇ ਨੀਗਾ ਕੋਈ ਇਹਦੇ ਕੋ ਕੋ ਪੈਸਾ ਨਹੀਂ ਸਾਡੇ ਕੋਲ ਅਸੀਂ ਲੈ ਨਹੀਂ ਸਕਦੇ ਇਹ ਨਗਰ ਵਾਲਿਆਂ ਨੇ ਲੈ ਕੇ ਦਿੱਤਾ ਕਿ ਦੋ ਰਾਂ ਪਿਆ ਸਾਡੇ ਨਹੀਂਗਾ ਤੁਹਾਨੂੰ ਅਹੀ ਬੇਨਤੀ ਕਰਦੇ ਆ ਕਿ ਸਾਡਾ ਇਹ ਚੋਲ ਫੜੇ ਜਾਣ ਤੇ ਗਾਹਾਂ ਵਾਸੇ ਨਾਲ ਨੱਥ ਪਾਈ ਜਾਵੇ ਕਿ ਸਾਡਾ ਸਮਾਨ ਮਿਲ ਜਾਏ ਘੁਰਦਨ ਸਾਹਿਬ ਦੀ ਇੱਕ ਕਨਵੇਟਰ ਸਾਹਬ ਲਾਲੂ ਤੇ ਇੱਕ ਬੈਟਰੀ ਜੀ ਸਾਹਬ ਲੋਕ ਕਿਨੇ ਕਰਾਉਂਦਾ ਜੀ ਰਿਕਵਰਮੈਂਟ ਜੀ ਜੀਪੀਡੀ ਦਾ ਬਕਸਾ ਜਿਹੜਾ ਇੱਕ ਕੋਈ ਜਰੂਰੀ ਆਲੀ ਕੋਈ ਥੋੜੇ-ਬੋਧੇ ਪੈਸੇ ਸਾਡੇ ਜਿਹੜੇ ਉਹ ਚੋਰੀ ਕਰਕੇ ਲੈ ਗਏ ਅੰਮ੍ਰਿਤਸਰ ਦੇ ਵਿੱਚ